Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆ ਜਾਓ ਚੱਲੀਏ ਜੋਗੀ ਦੇ ਮੇਲੇ।
ਕੰਮ ਕਾਰ ਹੁੰਦੇ ਰਹਿਣਗੇ।
ਨਹੀਂ ਓ ਨਾਲ ਜਾਣੇ ਤੇਰੇ ਪੈਸੇ ਧੇਲੇ।
ਕੰਮ ਕਾਰ ਹੁੰਦੇ ਰਹਿਣਗੇ।
ਆ ਜਾਓ ਚੱਲੀਏ ਜੋਗੀ।
ਦੀ ਸਰਕਾਰ ਸੀ, ਬੀਜੇਪੀ ਆਰਐਸਐਸ ਦੀ ਸਰਕਾਰ ਸੀ। ਚਿੱਟੀ ਸਿੰਘਪੁਰਾ ਵਿੱਚ 35 ਸਿੱਖਾਂ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਇੱਕ ਸਮੁਦਾਇ ਦੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ। ਹਾਲਾਂਕਿ ਇਹ ਮੁਸਲਮ ਤੇ ਸਿੱਖ ਕਦੇ ਨਹੀਂ ਲੜੇ। ਮੁਸਲਮਾਨ ਤੇ ਸਿੱਖਾਂ ਦੀ ਇੱਕ ਆਜ਼ਾਦੀ ਦੀ ਲੜਾਈ ਦੇ ਵਿੱਚ ਵੀ ਸਾਂਝ ਰਹੀ ਹੈ। ਮੁਗਲਾਂ ਵੇਲੇ ਵੀ ਗੁਰੂ ਸਾਹਿਬ ਦੇ ਨਾਲ ਵੀ ਜਿਹੜੀ ਇੱਕ ਸਾਂਝ ਰਹੀ ਹੈ ਔਰ ਕਦੀ ਇਦਾਂ ਦੀ ਲੜਾਈ ਹੋਈ ਨਹੀਂ। ਫਿਰ ਕੌਣ ਸੀ ਜਿਨ੍ਹਾਂ ਨੇ ਉਹ 35 ਸਿੱਖਾਂ ਦਾ ਕਤਲ ਕੀਤਾ 2000 'ਚ? ਇਹ ਅੱਜ ਵੀ ਇੱਕ ਸਵਾਲ ਹੈ ਜਿਹੜਾ ਉਹ ਬਣਿਆ ਹੋਇਆ। ਉਹ ਤੋਂ ਬਾਅਦ ਦੂਜੀ ਵੱਡੀ ਘਟਨਾ ਜਿਹੜੀ ਘਟਦੀ ਹੈ, ਉਹ ਘਟਦੀ ਹੈ ਪੁਲਵਾਮਾ ਵਾਲੀ, ਜਿਹਦੇ 'ਚ ਸੀਆਰਪੀਐਫ ਦੇ 40 ਜਵਾਨ ਜਿਹੜੇ ਸ਼ਹੀਦ ਹੁੰਦੇ ਆ। ਔਰ ਉਸ ਵੇਲੇ ਕੀ ਸੀ? ਉਸ ਵੇਲੇ ਦੇਸ਼ ਦੀਆਂ ਚੋਣਾਂ ਹੋਣ ਜਾ ਰਹੀਆਂ ਸੀ। ਉਸ ਪੁਲਵਾਮਾ ਦੀ ਘਟਨਾ ਤੋਂ ਪਹਿਲਾਂ ਬੀਜੇਪੀ ਤੇ ਆਰਐਸਐਸ ਦੀ ਸਰਕਾਰ ਜਿਹੜੀ ਆ ਹਾਰਦੀ ਸੀ ਤੇ ਉਹ ਤੋਂ ਬਾਅਦ ਮੈਜੋਰਟੀ ਨਾਲ ਜਿੱਤੀ। ਉਸ ਘਟਨਾ ਦੀ ਤਾਂ ਕਾਫੀ ਚੀਰ ਫਾੜ ਵੀ ਹੋਈ। ਉਸ ਵੇਲੇ ਦੇ ਰਾਜਪਾਲ ਸਤਪਾਲ ਮਲਿਕ ਨੇ ਇਹਨਾਂ ਨੂੰ ਸਾਰਿਆਂ ਨੂੰ ਕਟਹਿਰੇ 'ਚ ਖੜਾ ਕੀਤਾ, ਪਰ ਉਹਦੀ ਸੁਣਵਾਈ ਜਿਹੜੀ ਹੋਈ ਨਹੀਂ ਹੈ। ਉਹਨੇ ਦੱਸਿਆ ਕਿ ਮੈਂ ਇਹਨਾਂ ਨੂੰ ਕਿਹਾ ਕਿ ਮੈਨੂੰ ਹੈਲੀਕਾਪਟਰ ਦਿਓ ਜਿਹਦੇ ਨਾਲ ਮੈਂ ਲਿਫਟ ਕਰ ਸਕਾਂ ਜਵਾਨਾਂ ਨੂੰ, ਪਰ ਇਹਨਾਂ ਨੇ ਮੇਰੀ ਕੋਈ ਸੁਣੀ ਨਹੀਂ, ਬਾਈ ਰੋਡ ਆਉਣ ਲਈ ਮੈਨੂੰ ਮਜਬੂਰ ਕੀਤਾ, ਜਿਹਦੇ ਚੋਂ ਇਹ ਘਟਨਾ ਜਿਹੜੀ ਉਹ ਵਾਪਰੀ ਵੀ ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ। ਜੇ ਇਹਨਾਂ ਦਾ ਹੀ ਬਣਾਇਆ ਗਵਰਨਰ ਇਹ ਗੱਲ ਕਹਿੰਦਾ ਤਾਂ ਬੜੀ ਨਿੰਦਣਯੋਗ ਗੱਲ ਹੈਗੀ ਹੈ। ਇਦਾਂ ਹੀ ਜਿਹੜੀ ਸਿੱਖਾਂ ਵੇਲੇ ਹੋਈ ਸੀ, ਉਦੋਂ ਵੀ ਦੇਸ਼ 'ਚ ਇੱਕ ਵਰਤਾਰਾ ਸੀ ਕਿ ਭਾਰਤ ਵਿੱਚ ਉਦੋਂ ਅਮਰੀਕਾ ਦਾ ਰਾਸ਼ਟਰਪਤੀ ਬਿਲ ਕਲਿੰਟਨ ਆਇਆ ਹੋਇਆ ਸੀ, ਜਿਹੜੇ ਸੌਦੇ ਕਰਨ ਆਇਆ ਸੀ ਇੱਥੇ ਭਾਰਤ ਦੇ ਹਾਕਮਾਂ ਦੇ ਨਾਲ। ਬਿਲ ਕਲਿੰਟਨ ਦੇ ਆਉਣ ਵੇਲੇ ਉਹ ਘਟਨਾ ਜਿਹੜੀ ਵਾਪਰੀ ਤੇ ਅੱਜ ਜਿਹੜੀ ਇਹ ਘਟਨਾ ਵਾਪਰੀ ਹੈ, ਇਹਦਾ ਵੀ ਇੱਕ ਸੰਦਰਭ ਹੈ। ਔਰ ਪਹਿਲਾਂ ਇੱਕ ਸਮੁਦਾਇ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਗਿਆ, ਫਿਰ ਸੀਆਰਪੀਐਫ ਨੂੰ ਨਿਸ਼ਾਨਾ ਬਣਾਇਆ ਗਿਆ, ਇਸ ਵਾਰ ਕਿ ਹਿੰਦੂ ਸਮੁਦਾਇ ਨੂੰ ਜਿਹੜਾ ਉਹ ਨਿਸ਼ਾਨਾ ਬਣਾਇਆ ਗਿਆ। ਔਰ ਇਸ ਵਾਰੀ ਵੀ ਅਮਰੀਕਾ ਦਾ ਉਪ ਰਾਸ਼ਟਰਪਤੀ ਉਹ ਜਿਹੜਾ ਇਸ ਦੇਸ਼ 'ਚ ਆਇਆ ਹੋਇਆ ਫ੍ਰੀ ਟ੍ਰੇਡ ਸਮਝੌਤਾ ਕਰਨ ਦੇ ਲਈ।
ਜਿਹਦੇ 'ਚ ਪਰਚੂਨ ਬਾਜ਼ਾਰ ਨੂੰ ਖੋਲ੍ਹਣਾ, ਜਿਹਦੇ 'ਚ ਖੇਤੀ ਪ੍ਰੋਡਕਟਸ ਜਿਹੜੇ ਆ ਉਹਨਾਂ ਨੂੰ ਖੋਲ੍ਹਣਾ ਤੇ ਉਹਦੇ ਤੋਂ ਟੈਕਸ ਜਿਹੜਾ ਘਟਾਣਾ, ਤਾਂ ਕਿ ਅਮਰੀਕਾ ਦੀ ਕਣਕ ਇੱਥੇ ਆ ਕੇ ਵਿਕ ਸਕੇ ਤੇ ਸਾਡੀ ਖੇਤੀ ਤਬਾਹ ਹੋਵੇ। ਔਰ ਦੇਸ਼ ਦਾ ਪਰਚੂਨ ਵਪਾਰ ਹੈ ਜਿਹੜਾ, ਉਹ ਵਾਲਮਾਰਟ ਨੂੰ, ਉਹ ਡੀਮਾਰਟ ਵਾਲਿਆਂ ਨੂੰ, ਉਹ ਜਿਹੜਾ ਐਮਾਜ਼ੋਨ ਵਾਲਿਆਂ ਲਈ, ਉਹਦੇ ਲਈ ਖੁੱਲ੍ਹ ਦੇਣੀ ਤਾਂ ਕਿ ਪਰਚੂਨ ਖੇਤਰ ਹੈ ਉਹ ਤਬਾਹ ਹੋ ਸਕੇ। ਇੱਧਰ ਕਿਸੇ ਦੀ ਨਿਗਾਹ ਹੀ ਨਾ ਜਾਵੇ, ਉਸ ਵੇਲੇ ਇਹ ਘਟਨਾ ਵਾਪਰੀ ਆ। ਤੇ ਦੂਜੀ, ਦੇਸ਼ ਦੇ ਵਿੱਚ ਮੋਦੀ ਗਵਰਨਮੈਂਟ ਨੇ ਮੁਸਲਮਾਨਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਦਿੱਤਾ, ਵਕਫ ਬੋਰਡ ਬਿੱਲ ਬਣਾਇਆ। ਔਰ ਪਹਿਲੀ ਵਾਰ ਹੈ ਕਿ ਮੁਸਲਮਾਨ ਸੜਕਾਂ ਤੇ ਨਿਕਲੇ ਆ ਕਿ ਇਹ ਸਾਡੇ ਧਰਮ 'ਚ ਸਿੱਧੀ ਦਖਲਅੰਦਾਜ਼ੀ ਆ। ਉਹ ਬਾਬਰੀ ਮਸਜਿਦ ਵੇਲੇ ਵੀ ਨਹੀਂ ਬੋਲੇ, ਹੋਰ ਮਾਮਲੇ ਆਏ ਉਦੋਂ ਵੀ ਨਹੀਂ ਬੋਲੇ, ਇਹ ਪਹਿਲੀ ਵਾਰ ਹੈ। ਸੋ ਇਹ ਦੇਸ਼ ਜੋ ਚੱਲ ਰਿਹਾ, ਉਸ ਸਮੇਂ ਦੌਰਾਨ ਇਹਨਾਂ ਘਟਨਾਵਾਂ ਦਾ ਘਟਣਾ, ਇਹਨੂੰ ਇਸ ਲੜੀ ਦੇ ਵਿੱਚ ਹੀ ਸਮਝਣ ਦੀ ਜ਼ਰੂਰਤ ਹੈ ਕਿ ਇਹਦਾ ਫਾਇਦਾ ਕਿਹਨੂੰ ਹੁੰਦਾ। ਜੇ ਜੰਮੂ ਕਸ਼ਮੀਰ ਦੇ ਲੋਕਾਂ ਦੀ ਗੱਲ ਕਰੀਏ ਤਾਂ ਸਾਰੇ ਹੀ ਪਹਿਲਗਾਮ ਦੇ ਜਿਹੜੇ ਮੁਸਲਮ ਸਮੁਦਾਇ ਦੇ ਲੋਕ ਸੀ, ਉਹ ਸੜਕਾਂ ਤੇ ਆ ਗਏ ਕਿ ਪਿਲਗ੍ਰਿਮ ਹੈ ਜਿਹੜੇ, ਇਹ ਸਾਡੀ ਲਾਈਫ ਲਾਈਨ ਹੈ, ਇਹਨਾਂ ਤੋਂ ਬਗੈਰ ਕਸ਼ਮੀਰ ਜਿੰਦਾ ਨਹੀਂ ਰਹਿ ਸਕਦਾ ਔਰ ਅਸੀਂ ਨਹੀਂ ਚਾਹੁੰਦੇ ਕਿ ਇੱਥੇ ਇਹ ਕੁਝ ਹੋਵੇ। ਫਿਰ ਕੌਣ ਹੈ ਕਰਾਉਣ ਵਾਲਾ? ਕੌਣ ਬੰਦਾ ਜਿਹੜਾ ਇਹ ਸਾਰਾ ਕੁਝ ਜਿਹੜਾ ਕਰਾ ਰਿਹਾ? ਔਰ ਇਹ ਸਾਨੂੰ ਸਾਰਿਆਂ ਨੂੰ, ਹਿੰਦੂਆਂ ਨੂੰ, ਸਿੱਖਾਂ ਨੂੰ, ਪੋਲੀਟੀਕਲ ਪਾਰਟੀਆਂ ਨੂੰ ਪੁੱਛਣਾ ਚਾਹੀਦਾ ਹੈ ਇਸ ਵੇਲੇ ਦੀ ਸਰਕਾਰ ਨੂੰ ਕਿ ਇਹਦੇ ਪਿੱਛੇ ਕੌਣ ਹੈ, ਇਹ ਦੱਸੋ। ਇਹ ਨਾਅਰੇ ਮਾਰਨੇ ਕਿ ਉਹਨਾਂ ਨੂੰ ਸਖਤੀ ਨਾਲ ਸਿੱਝਿਆ ਜਾਊਗਾ, ਆਪਰੇਸ਼ਨ ਚੱਲ ਰਿਹਾ, ਆਪਰੇਸ਼ਨ ਕਿੱਦਾਂ ਦੇ ਚੱਲਦੇ ਸਾਨੂੰ ਪਤਾ ਹੈ। 10 ਬੰਦੇ ਫੜ ਕੇ ਜਿਹੜੇ ਉਹਨਾਂ ਦੇ ਗੋਲੀਆਂ ਮਾਰ ਦੋਗੇ ਤੇ ਠੀਕ ਹੈ, ਲੋਕ ਸੈਟੀਸਫਾਈਡ। ਉਹ 26 ਜਿਹੜੇ ਮਰ ਗਏ, 26 ਪਰਿਵਾਰ, ਉਹਨਾਂ ਦਾ ਕੀ ਬਣੇਗਾ? ਜਿਹੜੀ ਲੋਕਾਂ ਦੇ ਅੰਦਰ ਇੱਕ ਲਕੀਰ ਖਿੱਚੀ ਜਾਂਦੀ ਹੈ, ਉਹਦਾ ਕੀ ਬਣੇਗਾ? ਸੋ ਇਸ ਕਰਕੇ ਇਹ ਬਹੁਤ ਗੰਭੀਰ ਮਸਲੇ ਆ ਜਿਹੜੇ ਵਿਚਾਰਨ ਦੀ ਮੰਗ ਕਰਦੇ ਆ। ਸੋ ਉਹਦੇ ਲਈ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਤੇ ਜਿਹੜੇ ਸਾਥੀ ਇੱਥੇ ਆਏ ਆ ਉਹਨਾਂ ਨੂੰ ਵੀ ਕਿ ਇਸ ਦਿਸ਼ਾ 'ਚ ਸੋਚਣ, ਇਹ ਇਹਨਾਂ ਦੀਆਂ ਚਟਪਟੀਆਂ ਗੱਲਾਂ 'ਚ ਜਿਹੜਾ ਆਣ, ਔਰ ਜਿੰਨੇ ਟੀਵੀ ਚੈਨਲ ਹੈ ਇਹਨਾਂ ਸਾਰਿਆਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਇਹ ਲਗਾਤਾਰ ਹਿੰਦੂ ਮੁਸਲਮ ਕਰ ਰਹੇ ਆ, ਇੱਕ ਮਾਹੌਲ ਕ੍ਰੀਏਟ ਕਰ ਰਹੇ ਆ। ਤੁਸੀਂ ਚੈਨਲ ਖੋਲ੍ਹੋ ਸਹੀ, ਉੱਥੇ ਮੰਦਰ ਤੋਂ, ਮਸਜਿਦ ਤੋਂ ਬਿਨਾਂ ਕੋਈ ਗੱਲ ਨਹੀਂ ਹੋ ਰਹੀ।
ਉੱਥੇ ਜਿਹੜਾ ਮੁਸਲਮ ਤੇ ਹਿੰਦੂ ਤੋਂ ਬਿਨਾਂ ਗੱਲ ਨਹੀਂ ਹੋ ਰਹੀ, ਉੱਥੇ ਪਾਕਿਸਤਾਨ ਤੋਂ ਬਿਨਾਂ ਕੋਈ ਗੱਲ ਨਹੀਂ ਹੋ ਰਹੀ। ਲੋਕਾਂ ਦੇ ਮੁੱਦੇ ਆ, ਗਰੀਬੀ ਆ, ਬੇਰੁਜ਼ਗਾਰੀ ਆ, ਭੁੱਖਮਰੀ ਆ, ਕੋਈ ਗੱਲ ਨਹੀਂ ਹੋ ਰਹੀ। ਇਹ ਗੱਲ ਨਹੀਂ ਹੋ ਰਹੀ, ਇੱਕ ਚਪੜਾਸੀ ਦੀ ਨੌਕਰੀ ਲਈ 27 ਲੱਖ ਲੋਕ ਐਪਲੀਕੇਸ਼ਨ ਦੇ ਰਹੇ, ਕਿਤੇ ਗੱਲ ਨਹੀਂ ਹੋ ਰਹੀ। ਇਹ ਗੱਲ ਨਹੀਂ ਹੋ ਰਹੀ ਕਿ ਪੰਜਾਬ ਦੇ ਨੌਜਵਾਨ ਜਿਹੜਾ ਉਹ ਨਸ਼ਿਆਂ ਨਾਲ ਖੁਦਕੁਸ਼ੀਆਂ ਕਰ ਰਹੇ, ਕਿਤੇ ਗੱਲ ਨਹੀਂ ਹੋ ਰਹੀ। ਸੋ ਇਸ ਕਰਕੇ ਜੋ ਲੋਕਾਂ ਦੇ ਮੁੱਦੇ ਆ, ਉਹਨਾਂ ਤੇ ਕੋਈ ਗੱਲ ਨਹੀਂ ਹੋ ਰਹੀ ਤੇ ਹੋਰ ਮਾਮਲਿਆਂ ਦੇ ਵਿੱਚ ਲੋਕਾਂ ਨੂੰ ਭਰਾਮਾਰ ਜੰਗ 'ਚ ਜਿਹੜਾ ਉਹ ਪਾਇਆ ਜਾ ਰਿਹਾ। ਔਰ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸਾਨੂੰ ਨਾਗਰਿਕ ਰਹਿਣ ਦਿਓ। ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ ਤੇ ਅਸੀਂ ਨਾਗਰਿਕ ਰਹਿਣਾ ਚਾਹੁੰਦੇ ਹਾਂ ਔਰ ਨਾਗਰਿਕਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ। ਸਾਨੂੰ ਮੁਸਲਮਾਨਾਂ 'ਚ, ਹਿੰਦੂਆਂ 'ਚ, ਸਿੱਖਾਂ 'ਚ, ਈਸਾਈਆਂ 'ਚ ਨਾ ਵੰਡੋ। ਸਭ ਤੋਂ ਪਹਿਲਾਂ ਅਸੀਂ ਇਸ ਦੇਸ਼ ਦੇ, ਭਾਰਤ ਵਰਸ਼ ਦੇ ਜਿਹੜੇ ਨਾਗਰਿਕ ਹਾਂ ਔਰ ਇਹਦੇ ਲਈ ਹਰ ਜਿਹੜੀ ਕੁਰਬਾਨੀ ਕਰਨ ਲਈ ਤਿਆਰ ਰਹਿੰਦੇ ਹਾਂ। ਸੋ ਇਸ ਕਰਕੇ ਅੱਜ ਅਸੀਂ ਉਹਨਾਂ ਨੂੰ ਜਿਹੜੇ ਉੱਥੇ ਅੱਤਵਾਦੀਆਂ ਨੇ ਜਿਨ੍ਹਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ, ਉਹਨਾਂ ਲਈ 2 ਮਿੰਟ ਦਾ ਮੌਨ ਧਾਰਨ ਕਰਾਂਗੇ, ਸ਼ਰਧਾਂਜਲੀ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਸ਼ਹਿਰ ਦੇ ਵਿੱਚ ਜਿਹੜਾ ਮਾਰਚ ਕਰਾਂਗੇ ਤੇ
ਸਾਡੇ ਵਰਗੇ ਲੋਕ ਹੈ ਜਿਹੜੇ ਉਹਨਾਂ ਦੇ ਹਮਦਰਦ ਹੈ ਵੀ ਹਾਂ ਵੀ ਇਹ ਕੌਮੀਅਤਾਂ ਦੇ ਸਵਾਲ ਹੈ, ਕੌਮੀਅਤਾਂ ਦੇ ਸਵਾਲ ਹੈ, ਉਹ ਜਿਹੜੇ ਹੈ ਵਿਗਿਆਨਕ ਢੰਗ ਨਾਲ ਹੱਲ ਹੋਣੇ ਚਾਹੀਦੇ ਆ। ਅਸੀਂ ਲੋਕ ਇਹ ਸਮਝਦੇ ਹਾਂ ਵੀ ਬਹੁਤ ਭਾਰਤ ਕਿਸੇ ਇੱਕ ਕੌਮ ਨਹੀਂ ਹੈਗਾ, ਇਹ ਕੌਮੀਅਤਾਂ ਦਾ ਦੇਸ਼ ਹੈ। ਬਹੁਤ ਇਹ ਦੇਸ਼ ਹੀ ਨਹੀਂ ਹੈ, ਇਹ ਤਾਂ ਜਿਹੜਾ ਹੈਗਾ ਇੱਕ ਮਤਲਬ ਜਿਹਨੂੰ ਤੁਸੀਂ ਨਾ ਪੂਰਾ ਉਪਖੰਡ ਹੈ ਪੂਰੇ ਦਾ ਪੂਰਾ ਇੱਕ।
ਸਰਬ ਧਰਮ ਜਿਹਨੂੰ ਕਹਿੰਦੇ।
ਹਾਂ, ਨਹੀਂ, ਸਰਬ ਧਰਮ ਤੋਂ ਇਲਾਵਾ ਵੀ ਇਹ ਬਹੁਤ ਵੱਡਾ ਭੂਖੰਡ ਹੈ ਜਿਹਦੇ 'ਚ ਬਹੁਤ ਸਾਰੇ ਧਰਮ ਰਹਿੰਦੇ ਆ, ਬਹੁਤ ਸਾਰੇ ਸੱਭਿਆਚਾਰ ਹੈ ਔਰ ਬਹੁਤ ਸਾਰੀਆਂ ਬੋਲੀਆਂ ਆ, ਬਹੁਤ ਸਾਰਾ ਜਿਹੜਾ ਹੈਗਾ ਵਖਰੇਵਾਂ ਆ ਲੋਕਾਂ 'ਚ। ਤਾਂ ਵੀ ਅਸੀਂ ਇਕੱਠੇ ਆ ਤੇ ਅਸੀਂ ਇਕੱਠੇ ਰਹਿਣਾ ਆ ਤੇ ਉਸ ਪਾਸੇ ਨੂੰ ਤੁਰਨਾ ਚਾਹੀਦਾ। ਤੇ ਉਹਦੇ ਲਈ ਜ਼ਰੂਰੀ ਹੈ ਕਿ ਸਾਡੀਆਂ ਸਰਕਾਰਾਂ ਵੀ ਇਸ ਗੱਲ ਨੂੰ ਸਮਝਣ, ਇੱਥੇ ਬਹੁਗਿਣਤੀਵਾਦ ਜਿਹੜਾ ਹੈਗਾ ਉਹਨੂੰ ਠੋਸਣ ਦਾ ਜਿਹੜਾ ਯਤਨ ਹੈ ਉਹ ਵੀ ਬੰਦ ਕਰਨ ਔਰ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਉਹਨੂੰ ਜਿਹੜਾ ਹੈਗਾ ਜੁਡੀਸ਼ੀਅਲ ਇਨਕੁਆਇਰੀ ਹੋਵੇ ਤਾਂ ਕਿ ਤੱਥ ਪਤਾ ਆ ਜਾਣ ਵੀ ਕੌਣ ਲੋਕ ਨੇ ਇਹਦੇ ਪਿੱਛੇ ਤੇ ਉਹਨਾਂ ਦਾ ਮੰਤਵ ਕੀ ਹੈ। ਧੰਨਵਾਦ।
ਹੈਲੋ, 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 ਇੱਕ ਮਿੰਟ, ਇੱਕ ਮਿੰਟ, ਇੱਧਰ ਆ, ਮੂਹਰੇ ਮਤ ਕਰੋ ਪਹਿਲਗਾਮ। ਸੋ ਸਾਥੀਓ, ਅੱਜ ਆਪਾਂ ਬੜੀ ਦੁੱਖ ਦੀ ਘੜੀ 'ਚ ਇਕੱਠੇ ਹੋਏ ਹਾਂ। ਬਹੁਤ ਵੱਡੀ ਘਟਨਾ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਵਾਪਰੀ ਆ।
ਦੁਨੀਆ ਤੇ ਜਿਹਨੂੰ ਕਿਹਾ ਜਾਂਦਾ ਸੁਰਗ ਹੈ, ਜਿੱਥੇ ਇਹਦੀ ਬਹੁਤ ਹੀ ਘਟੀਆ ਕਾਰਵਾਈ ਹੈ ਔਰ ਸਾਡੀ ਪਾਰਟੀ ਸੀ.ਪੀ.ਆਈ ਐਮ.ਐਲ, ਮੁਸਲਿਮ ਸੰਗਠਨ ਨਵਾਂਸ਼ਹਿਰ, ਸ਼ਹਿਰ ਵਾਸੀ ਨਵਾਂਸ਼ਹਿਰ ਇਸ ਘਟਨਾ ਦੀ ਜ਼ੋਰਦਾਰ ਸ਼ਬਦਾਂ 'ਚ ਨਿੰਦਾ ਜਿਹੜੀ ਹੈ ਉਹ ਕਰਦੇ ਆ। ਸੋ ਸਾਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਉਂ ਵਾਪਰ ਰਹੀਆਂ, ਇਹਦੇ ਪਿੱਛੇ ਕੀ ਕਾਰਨ ਹੈ, ਇਹ ਸਮਝਣ ਦੀ ਜਿਹੜੀ ਹੈ ਜ਼ਰੂਰਤ ਹੈ। ਜੰਮੂ ਕਸ਼ਮੀਰ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ 2000 ਤੋਂ ਲੈ ਕੇ 2024 ਤੱਕ ਤਿੰਨ ਵੱਡੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ। ਪਹਿਲੀ ਘਟਨਾ ਉਦੋਂ ਵਾਪਰੀ ਜਦੋਂ
ਬੰਦ ਕਰੋ। ਪਹਿਲਗਾਮ ਸੈਲਾਨੀਆਂ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ। ਪਹਿਲਗਾਮ ਸੈਲਾਨੀਆਂ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ
ਪਿੱਛੇ ਹੋ ਜਾ, ਮੋਰ ਉੱਧਰ ਹੋ ਜਾ, ਇੱਧਰ ਹੋ।
ਪਹਿਲਗਾਮ ਘਟਨਾ ਦੀ ਨਿਆਂਇਕ ਜਾਂਚ ਕਰਾਓ।
ਹੁਣ ਉਹ ਆਈ ਜਾਂਦੇ ਵਿੱਚ।
ਪਹਿਲਗਾਮ ਘਟਨਾ ਦੀ ਨਿਆਂਇਕ ਜਾਂਚ ਕਰਾਓ। ਗ੍ਰਹਿ ਮੰਤਰੀ ਅਮਿਤ ਸ਼ਾਹ ਅਸਤੀਫਾ ਦਿਓ। ਗ੍ਰਹਿ ਮੰਤਰੀ ਨੂੰ ਧਰੁਵੀਕਰਨ ਕਰਨੀ ਬੰਦ, ਧਰੁਵੀਕਰਨ ਦੀ ਰਾਜਨੀਤੀ ਕਰਨੀ ਬੰਦ ਕਰੋ। ਪਹਿਲਗਾਮ ਸੈਲਾਨੀਆਂ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ। ਪਹਿਲਗਾਮ ਸੈਲਾਨੀਆਂ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ। ਪਹਿਲਗਾਮ ਘਟਨਾ ਦੀ ਨਿਆਂਇਕ ਜਾਂਚ ਕਰਾਓ। ਪਹਿਲਗਾਮ ਘਟਨਾ ਦੀ ਨਿਆਂਇਕ ਜਾਂਚ ਕਰਾਓ। ਪਹਿਲਗਾਮ ਸੈਲਾਨੀਆਂ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ। ਸਜ਼ਾਵਾਂ ਦਿਓ, ਸਜ਼ਾਵਾਂ ਦਿਓ। ਪਹਿਲਗਾਮ ਸੈਲਾਨੀਆਂ ਦੇ
ਹੋ ਗਈ, ਹੋ ਗਈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।